ਐਮ ਐਲ ਏ ਬਠਿੰਡਾ ਸ਼ਹਿਰੀ ਮੇਰੇ ਹਲਕੇ ਦੇ ਵੋਟਰਾਂ ਨੂੰ ਇੱਕ ਬਹੁਤ ਜ਼ਰੂਰੀ ਸੂਚਨਾ ਦੇਣ ਦੇ ਲਈ ਅੱਜ ਇੱਥੇ ਤੁਹਾਡੇ ਸਾਹਮਣੇ ਲਾਈਵ ਹੋਇਆ ਹਾਂ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਾਰਡਾਂ ਦੀ ਵੈਰੀਫਿਕੇਸ਼ਨ ਸਮੇਂ ਮੇਰੇ ਪਾਸ ਬਾਰ-ਬਾਰ ਸ਼ਿਕਾਇਤਾਂ ਆ ਰਹੀਆਂ ਸੀ ਕਿ ਸਾਡੇ ਜਿਹੜੇ ਰਾਸ਼ਨ ਕਾਰਡ ਨੇ ਉਹ ਉਹਨਾਂ ਲੋਕਾਂ ਦੇ ਕੱਟੇ ਗਏ ਜਿਨ੍ਹਾਂ ਨੂੰ ਰਾਸ਼ਨ ਦੀ ਜ਼ਰੂਰਤ ਹੈ ਇਸ ਸਬੰਧ ਦੇ ਵਿੱਚ ਅਸੀਂ ਸਰਕਾਰ ਨੂੰ ਸਾਰੀਆਂ ਜਿਹੜੀਆਂ ਤਖਰੀਫਾਂ ਸੀ ਲੋਕਾਂ ਦੀਆਂ ਪਹਚਾਈਆਂ ਲੋਕਾਂ ਦੀਆਂ ਭਾਵਨਾਵਾਂ ਦੱਸੀਆਂ ਕਿ ਬੇਸ਼ੱਕ ਇਸ ਦੀ ਵੈਰੀਫਿਕੇਸ਼ਨ ਦੀ ਦੁਬਾਰਾ ਲੋੜ ਵੀ ਸੀ ਪਰੰਤੂ ਸਾਨੂੰ ਬੇਸ਼ੱਕ ਦੁਬਾਰਾ ਵੈਰੀਫਿਕੇਸ਼ਨ ਕਰਾਉਣੀ ਪਵੇ ਪਰ ਹੁਣ ਇੱਕ ਵਾਰ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਐ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਜਿਹੜੇ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਅਸੀਂ ਕਹਿੰਦੇ ਸੀ ਉਹਨਾਂ ਨੂੰ ਦੁਬਾਰਾ ਚਾਲੂ ਕੀਤਾ ਜਾਵੇ ਮੁੱਖ ਮੰਤਰੀ ਸਾਹਿਬ ਨੇ ਇਸ ਨੂੰ ਬੜੀ ਸੰਜੀਦਗੀ ਦੇ ਨਾਲ ਲਿਆ ਔਰ ਫੂਡ ਸਪਲਾਈ ਮੰਤਰੀ ਨੂੰ ਇਹ ਹਦਾਇਤ ਕੀਤੀ ਕਿ ਇਸ ਦੇ ਉੱਤੇ ਕੋਈ ਫੈਸਲਾ ਲਓ ਸਰਕਾਰ ਨੇ ਫੈਸਲਾ ਲਿਆ ਕਿ ਜਿੰਨੇ ਵੀ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਸਾਰਿਆਂ ਨੂੰ ਦੁਬਾਰਾ ਚਾਲੂ ਕਰ ਦਿੱਤਾ ਗਿਆ ਮੇਰੇ ਪਿਛਲੇ ਸਮੇਂ 'ਚ ਇਹ ਵੀ ਧਿਆਨ ਚਾਉਂਦਾ ਰਿਹਾ ਕਈ ਵਾਰ ਕੁਝ ਜਿਹੜੇ ਅਜਿਹੇ ਲੋਕ ਹੁੰਦੇ ਨੇ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਇਸ ਸੰਬੰਧੀ ਗਿਆਨ ਘੱਟ ਹੁੰਦਾ ਹੈ ਉਹਨਾਂ ਦੇ ਇਸ ਅਣਜਾਣਪੁਨੇ ਦਾ ਫਾਇਦਾ ਠਾਕੇ ਉਹਨਾਂ ਨੂੰ ਕਹ ਕਹ ਦਿੰਦੇ ਆ ਜੀ ਪੈਸਾ ਲਿਓ ਤੁਹਾਡਾ ਰਾਸ਼ਨ ਕਾਰਡ ਚਾਲੂ ਕਰਾਈਏ ਤੁਹਾਡਾ ਆਧਾਰ ਕਾਰਡ ਲਿਓ ਤੁਹਾਡਾ ਜਿਹੜਾ ਰਾਸ਼ਨ ਕਾਰਡ ਬੰਦ ਹੋਇਆ ਉਹ ਲਿਓ ਮੈਂ ਚਾਲੂ ਕਰਾ ਕੇ ਦਿੰਦਾ ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਤੁਹਾਡੇ ਰਾਸ਼ਨ ਕਾਰਡ ਜਿਹੜੇ ਵੀ ਕੱਟੇ ਗਏ ਸੀ ਚਾਲੂ ਹੋ ਚੁੱਕੇ ਆ ਜੇ ਫੇਰ ਵੀ ਕਿਸੇ ਨੂੰ ਤਕਲੀਫ ਹੋਵੇ ਕੋਈ ਦਿੱਕਤ ਆਉਂਦੀ ਹੋਵੇ ਜਾਂ ਤਾਂ ਜਾ ਕੇ ਫੂਡ ਸਪਲਾਈ ਦਫ਼ਤਰ ਦੇ ਵਿੱਚ ਸੰਪਰਕ ਕਰ ਲਓ ਨਹੀਂ ਮੈਂ ਬਤੌਰ ਐਮਐਲਏ ਮੇਰਾ ਦਫ਼ਤਰ ਹਰ ਸਮੇਂ ਖੁੱਲਾ ਹੁੰਦਾ ਹੈ ਸਾਡੇ ਦਫ਼ਤਰ ਤੁਸੀਂ ਆ ਸਕਦੇ ਹੋ ਤੁਹਾਨੂੰ ਹਰ ਕਿਸਮ ਦੀ ਸਹਾਇਤਾ ਤੁਹਾਡੇ ਕਾਰਡ ਨੂੰ ਚਾਲੂ ਕਰਾਉਣ ਦੇ ਲਈ ਇੱਥੋਂ ਦਿੱਤੀ ਜਾਊਗੀ ਏਹੀ ਮੈਂ ਖੁਸ਼ੀ ਭਰੀ ਸੂਚਨਾ ਤੁਹਾਨੂੰ ਦਿੰਦਾ ਹੋਇਆ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਦਾ ਧੰਨਵਾਦ ਵੀ ਕਰਦਾ ਹਾਂ ਜਿਨ੍ਹਾਂ ਨੇ ਲੋਕਾਂ ਦੀਆਂ ਤਕਰੀਬਾਂ ਨੂੰ ਦੇਖਦੇ ਹੋਏ ਇਹ ਅਹਿਮ ਫੈਸਲਾ ਲੈ ਕੇ ਜਿਹੜੇ ਕੱਟੇ ਹੋਏ ਸਾਰੇ ਰਾਸ਼ਨ ਕਾਰਡ ਐ ਉਹ ਚਾਲੂ ਕਰਨ ਦਾ ਹੁਕਮ ਦੇ ਦਿੱਤਾ ਐ ਐਮਐਲਏ ਸਾਹਿਬ ਇਹ ਜਿਹੜੇ ਡਿਪੂ ਹੋਲਡਰ ਨੂੰ ਮਿਲਣ ਲੋਕ ਜਿਨ੍ਹਾਂ ਦੇ ਕੱਟੇ ਗਏ ਸੀ ਜਾਂ ਦਫ਼ਤਰ 'ਚ ਜਾ ਕੇ ਨਹੀਂ ਉਹ ਜਾਂ ਤਾਂ ਦਫ਼ਤਰ 'ਚ ਜਾ ਕੇ ਮਿਲਣ ਡਿਪੂ ਹੋਲਡਰ ਨੂੰ ਮਿਲਣ ਦੀ ਲੋੜ ਡਿਪੂ ਹੋਲਡਰ ਤਾਂ ਜਦੋਂ ਕੋਲ ਕਣਕ ਆ ਜਾਂਦੀ ਐ ਜਿਵੇਂ ਪਹਿਲਾਂ ਲੈਣ ਜਾਂਦੇ ਸੀ ਉਵੇਂ ਕਣਕ ਲੈਣ ਜਾਣ ਜੀ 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 ਜੇ ਕੋਈ ਉਹਨਾਂ ਨੂੰ ਇਸ ਗੱਲ ਤੇ ਤੰਗ ਕਰਦਾ ਵੀ ਤੇਰਾ ਰਾਸ਼ਨ ਕਾਰਡ ਕੱਟਿਆ ਹੋਇਆ ਮੈਂ ਨਹੀਂ ਦਿੰਦਾ ਫਿਰ ਜਾਂ ਸਾਡੇ ਦਫ਼ਤਰ ਸੰਪਰਕ ਕਰ ਲੈਣ ਜਾਂ ਫੂਡ ਸਪਲਾਈ ਦੇ ਦਫ਼ਤਰ ਜਾ ਕੇ ਸੰਪਰਕ ਕਰ ਲੈਣ ਅੱਛਾ ਜੇ ਕੋਈ ਪੈਸੇ ਮੰਗੇ ਜਾਂ ਵੀ ਅਸੀਂ ਤੁਹਾਡਾ ਰਾਸ਼ਨ ਕਾਰਡ ਤੁਹਾਡਾ ਮੈਕ ਕਰਵਾ ਦਿੰਨਾ ਕੋਈ ਉਹ ਤੇ ਕਾਰਵਾਈ ਕੀਤੀ ਜਾਊ ਜੇ ਕੋਈ ਉਸ ਦੀ ਤਲਾਹ ਪ੍ਰਸ਼ਾਸਨ ਨੂੰ ਦੇ ਜਾਂ ਸਾਨੂੰ ਦੇਣ ਉਸ ਦੀ ਲੋੜ ਹੈ ਕਈ ਲੋਕ ਕਈ ਵਾਰੀ ਕਹਿ ਦਿੰਦੇ ਆ ਵੀ ਸਾਡੇ ਕੋਲ ਆਓ ਜੇ ਅਸੀਂ ਤੁਹਾਡਾ ਫਾਰਮ ਭਰਦੇ ਆ ਫਿਰ ਚਾਲੂ ਹੋ ਇਹਦੇ ਵਿੱਚ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੋਈ ਆਧਾਰ ਕਾਰਡ ਦੇਣ ਦੀ ਲੋੜ ਨਹੀਂ ਤੁਸੀਂ ਇਹ ਸਮਝੋ ਵੀ ਜੋ ਤੁਹਾਡੇ ਰਾਸ਼ਨ ਕਾਰਡ ਪਹਿਲੇ ਜਿਵੇਂ ਚੱਲਦੇ ਸੀ ਉਹ ਅੱਜ ਤੋਂ ਉਵੇਂ ਹੀ ਚੱਲੂ ਹੈ ਜਾਓ ਔਰ ਡਿੱਪੂ ਤੇ ਜਦੋਂ ਕਣਕ ਆਉਂਦੀ ਹੈ ਕਣਕ ਲੈਣ ਆ ਉਹ ਤੁਹਾਨੂੰ ਕਣਕ ਮਿਲੇਗੀ Thank you